ਅੱਜ ਮਨਰੇਗਾ ਵਰਕਰ ਯੂਨੀਅਨ ਤੇ ਦਿਹਾਤੀ ਮਜ਼ਦੂਰ ਸਭਾ ਦੇ ਝੰਡੇ ਦੇ ਹੇਠ ਅੱਜ ਮਨਰੇਗਾ ਵਰਕਰਾਂ ਦੀਆਂ ਮੁਸ਼ਕਲਾਂ ਨੂੰ ਲੈ ਕੇ, ਮੰਗਾਂ ਨੂੰ ਲੈ ਕੇ ਅੱਜ ਏਡੀਸੀ ਸਾਹਿਬ ਦੇ ਧਰਨਾ ਦਫ਼ਤਰ ਅੱਗੇ ਜਿਹੜੇ ਧਰਨਾ ਲਾਇਆ ਗਿਆ। ਇਹਦੇ ਵਿੱਚ ਅਸੀਂ ਪਹਿਲਾਂ ਵੀ ਇੱਕ ਧਰਨਾ ਲਾ ਕੇ ਜਿਹੜਾ ਇੱਕ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ, ਉਹਦੇ 'ਚ ਬਹੁਤ ਸਾਰੀਆਂ ਜਿਹੜੀਆਂ ਮਨਰੇਗਾ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਮਜ਼ਦੂਰ ਆ, ਜਿਹੜੇ ਇਹਨਾਂ ਨੂੰ ਮੁਸ਼ਕਲਾਂ ਆ ਰਹੀਆਂ, ਉਹਨਾਂ ਦੇ ਸਬੰਧ ਦੇ ਵਿੱਚ ਅਸੀਂ ਲਿਖਤੀ ਰੂਪ ਦੇ ਵਿੱਚ ਦਿੱਤਾ ਸੀ। ਉਹ ਸਮੱਸਿਆਵਾਂ ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਆ, ਜਿਹੜੇ ਕਿ ਪੰਜਾਬ ਸਰਕਾਰ ਨੇ ਜਿਹੜੀਆਂ ਹੱਲ ਕਰਨੀਆਂ ਆ, ਤੇ ਕਾਫੀ ਜਿਹੜੀਆਂ ਮੁਸ਼ਕਲਾਂ ਵਾ, ਜਿਹੜੀਆਂ ਛੋਟੀਆਂ ਛੋਟੀਆਂ ਮੁਸ਼ਕਲਾਂ ਵਾ, ਜਿਨ੍ਹਾਂ ਨੂੰ ਜਿਨ੍ਹਾਂ ਮੁਸ਼ਕਲਾਂ ਨੂੰ ਲਮਕਾਇਆ ਜਾ ਰਿਹਾ ਤੇ ਲੋਕਾਂ ਨੂੰ ਜਿਹੜਾ ਖੱਜਲ ਖਰਾਬ ਕੀਤਾ ਜਾ ਰਿਹਾ, ਉਹ ਬਲਾਕ ਪੱਧਰ ਦੇ ਉੱਤੇ ਭਾਵੇਂ ਗੰਡੀਵਿੰਡ ਬਲਾਕ ਹੋਵੇ, ਤਰਨਤਾਰਨ ਹੋਵੇ ਜਾਂ ਖਡੂਰ ਸਾਹਿਬ ਜਾਂ ਭਿੱਖੀਵਿੰਡ, ਤਰਨਤਾਰਨ ਦੇ ਵੱਖ-ਵੱਖ ਬਲਾਕਾਂ ਦੇ ਅੰਦਰ ਇਹ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਵਾ, ਇਹ ਮੁਸ਼ਕਲਾਂ ਲਗਭਗ ਜਿਹੜੀਆਂ ਰਾਜ ਕਰਨ ਵਾਲੀਆਂ ਧਿਰਾਂ ਦੇ ਜਿਹੜੇ ਚਹੇਤੇ ਆ ਉਹਨਾਂ ਵੱਲੋਂ ਜਿਹੜੀਆਂ ਪੈਦਾ ਜਿਹੜੀਆਂ ਕੀਤੀਆਂ ਜਾ ਰਹੀਆਂ, ਜਿਹੜੇ ਲਗਾਤਾਰ ਬੂਝਿਆਂ ਦਾ ਕੰਮ ਕਰਦੇ ਆ, ਨਹਿਰਾਂ ਦੇ ਵਿੱਚ ਕੰਮ ਸਾਡੀਆਂ ਭੈਣਾਂ ਜਿਹੜੀਆਂ ਕੰਮ ਕਰਦੀਆਂ ਵਾ, ਉਹਨਾਂ ਨੂੰ ਸਮੇਂ ਸਿਰ ਦੇ ਉੱਤੇ ਜਿਹੜਾ ਵੇਤਨ ਨਹੀਂ ਦਿੱਤਾ ਜਾ ਰਿਹਾ। ਕੰਮ ਕਰਦੀਆਂ ਲਗਾਤਾਰ ਸਾਲ-ਸਾਲ ਤੋਂ, ਦੋ ਦੋ ਸਾਲ ਤੋਂ ਜਿਹੜੀਆਂ ਸਾਡੀਆਂ ਭੈਣਾਂ ਕੰਮ ਕਰ ਰਹੀਆਂ, ਸਾਡੇ ਭਰਾ ਜਿਹੜੇ ਕੰਮ ਕਰ ਰਹੇ ਆ, ਉਹਨਾਂ ਦੀਆਂ ਐਡੀਆਂ ਬੰਦ ਕਰਕੇ ਤੇ ਸਰਕਾਰ ਦੇ ਚਹੇਤਿਆਂ ਦੀਆਂ ਜਿਹੜੀਆਂ ਐਡੀਆਂ ਜਿਹੜੀਆਂ ਚਾਲੂ ਕੀਤੀਆਂ ਜਿਹੜੀਆਂ ਜਾ ਰਹੀਆਂ ਵਾ। ਇਸੇ ਤਰ੍ਹਾਂ ਹੀ ਉਹ ਪਾਰਦਰਸ਼ੀ ਢੰਗ ਦੇ ਨਾਲ ਜਿਹੜਾ ਮਨਰੇਗਾ ਸਕੀਮ ਨੂੰ ਜਿਹੜਾ ਚਲਾਉਣਾ ਚਾਹੀਦਾ ਆ, ਉਹ ਪਾਰਦਰਸ਼ੀ ਢੰਗ ਦੇ ਨਾਲ ਜਿਹੜਾ ਉਹ ਮਨਰੇਗਾ ਸਕੀਮ ਨੂੰ ਨਹੀਂ ਚਲਾਇਆ ਜਾ ਰਿਹਾ। ਅਸੀਂ ਅੱਜ ਇਸ ਧਰਨੇ ਰਾਹੀਂ ਏਡੀਸੀ ਸਾਹਿਬ ਨਾਲ ਵੀ ਗੱਲ ਹੋਈ ਆ। ਗੱਲਬਾਤ ਦੇ ਵਿੱਚ ਜ਼ੋਰ ਦੇ ਕੇ ਅਸੀਂ ਆਖਿਆ ਕਿ ਜਿਹੜੀਆਂ ਸਾਡੇ ਮਨਰੇਗਾ ਮਜ਼ਦੂਰਾਂ ਨੂੰ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਵਾ, ਤੁਹਾਡੇ ਬਲਾਕ ਵੱਲੋਂ ਜਿਹੜੀਆਂ ਆ ਰਹੀਆਂ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਜਿਹੜਾ ਹੱਲ ਜਿਹੜਾ ਕੀਤਾ ਜਾਵੇ। ਅਸੀਂ ਉਹਨਾਂ ਦੇ ਉੱਤੇ ਵਿਸ਼ਵਾਸ ਵੀ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਅਸੀਂ ਚੇਤਾਵਨੀ ਵੀ ਦਿੰਦੇ, ਜੇ ਸਾਡੀਆਂ ਮੰਗਾਂ ਵੱਲ ਗੌਰ ਨਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮਨਰੇਗਾ ਦੀਆਂ ਮੰਗਾਂ ਨੂੰ ਲੈ ਕੇ ਉਹ ਤਿੱਖਾ ਜਿਹੜਾ ਸੰਘਰਸ਼ ਕੀਤਾ ਜਾਵੇਗਾ।
ਜਿੰਨੇ ਵੀ ਮੇਰੇ ਭੈਣਾਂ ਤੇ ਵੀਰ ਬੈਠੇ ਆ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਗੱਲ ਆਪਣੇ ਗਏ ਸੀ, ਤੁਹਾਡੇ ਨੁਮਾਇੰਦੇ ਅੰਦਰ ਗਏ ਸੀਗੇ ਏਡੀ ਸਾਹਿਬ ਨਾਲ, ਉਹਨਾਂ ਦੀ ਜਿਹੜੀ ਆ ਉਹ ਚੰਗੀ ਤਰ੍ਹਾਂ ਜਿਹੜੀ ਉਹ ਚਰਚਾ ਹੋਈ ਆ। ਜਿੰਨੇ ਵੀ ਤੁਹਾਡੀਆਂ ਪ੍ਰੋਬਲਮ ਨੇ, ਸਮੱਸਿਆ ਨੇ, ਉਹ ਜਿਹੜੀਆਂ ਟਾਈਮਲੀ ਹੱਲ ਕੀਤੀਆਂ ਜਾਣਗੀਆਂ। ਉਹਨਾਂ ਸਾਰੀਆਂ ਨੋਟ ਕਰਾਤੀਆਂ ਆ, ਮੈਂ ਵੀ ਨੋਟ ਕਰ ਲਈਆਂ ਨੇ ਜਿੰਨੀਆਂ ਵੀ ਨੇ ਤੁਹਾਡੀਆਂ। ਜੋ ਜੋ ਵੀ ਤੁਹਾਨੂੰ ਕੋਈ ਸਮੱਸਿਆ ਆਉਂਦੀ ਆ ਗਾਂਹ ਤੋਂ, ਜਾਂ ਸਾਹਿਬ ਨੂੰ ਜਾਂ ਮੈਨੂੰ ਦੱਸੋ, ਮੇਰਾ ਦਫ਼ਤਰ ਉਹ ਨਾਲ ਹੀ ਆ, ਦੋ ਕਮਰੇ ਛੱਡ ਕੇ।
ਮੇਰਾ ਸੈਕਟਰੀ ਜ਼ਿਲ੍ਹਾ ਪ੍ਰੀਸ਼ਦ ਜਾਂ ਡਿਪਟੀ ਸੀਓ ਅਗਲਾ ਰੈਂਕ ਹੁੰਦਾ ਹੈ ਡੀ ਸਾਹਿਬ ਤੋਂ, ਮੈਂ ਥੱਲੜਾ ਰੈਂਕ ਤੇ ਹਾਂ। ਤੇ ਕੋਈ ਵੀ ਜਿਹੜੀ ਸਮੱਸਿਆ ਵਾ, ਉਹ ਤੁਹਾਡੀ ਸਮੇਂ ਸਿਰ ਹੱਲ ਕੀਤੀ ਜਾਵੇਗੀ, ਤੁਹਾਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਸਾਰੀਆਂ ਸਮੱਸਿਆ ਨੋਟ ਕਰ ਲਿੱਤੀਆਂ ਗਈਆਂ ਵਾ। ਗਾਂਹ ਵੀ ਜੇ ਕੋਈ ਆਉਂਦੀ ਸਮੱਸਿਆ ਤੁਸੀਂ ਧਿਆਨ 'ਚ ਲਿਆਓ, ਅਸੀਂ ਜਿਹੜੀ ਆ ਉਹ ਸਮੇਂ ਸਿਰ ਜਿਹੜੀਆਂ ਤੁਹਾਡੀ ਸਾਰੀ ਸਮੱਸਿਆ ਉਹ ਹੱਲ ਕਰਾਂਗੇ।